ਸਾਬ ਤੇ ਮੋਹਾਲੀ ਦੇ ਵਿੱਚ ਇੱਥੇ ਜਿਵੇਂ ਕਿ ਪਹਿਲਾਂ ਨੂੰ ਦੱਸਿਆ ਹੈ ਕਿ ਮੋਹਾਲੀ ਜਦੋਂ ਡਿਸਟ੍ਰਿਕਟ ਨਹੀਂ ਸੀ ਬਣਿਆ ਉਦੋਂ ਐਸਪੀ ਵੀਰਿਆ ਉਦੋਂ ਪਹਿਲਾਂ ਡੀਐਸਪੀ ਸੀ ਇਸ ਦੇ ਪਾਸੇ ਵੀ ਅਸੀਂ ਪ੍ਰੋਪਰ ਜਿਹੜਾ ਧਿਆਨ ਦੇਵਾਂਗੇ ਖਾਸ ਤੌਰ ਤੇ ਜਿਹੜਾ ਪੈਟੀ ਕ੍ਰਾਈਮ ਜਿਹੜਾ ਸਟਰੀਟ ਕ੍ਰਾਈਮ ਜਿਹੜਾ ਹੈ ਤੇ ਉਹਦੇ ਵਾਲੇ ਪਾਸੇ ਵੀ ਹੋਰ ਅਸੀਂ ਨਾਲ ਮਿਹਨਤ ਕਰਾਂਗੇ ਵਿੱਚ ਨਾਲ ਅਡੀਸ਼ਨ ਕਰਾਂਗਾ ਕਿ ਕਿਰਾਏਦਾਰ ਜਿਹੜੇ ਵੀ ਇੱਥੇ ਜਾਂਦੇ ਨੇ ਉਹਨਾਂ ਦੀ ਬਕਾਇਦਾ ਪੁਲਿਸ ਤੋਂ ਵੈਰੀਫਿਕੇਸ਼ਨ ਕਰਾਉਣ ਜਿਹੜੇ ਸਰਵੰਟ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਕ੍ਰਿਮੀਨਲ ਬੰਦਾ ਰਹਿੰਦਾ ਔਰ ਉਹਨਾਂ ਨੇ ਪੁਲਿਸ ਤੋਂ ਵੈਰੀਫਿਕੇਸ਼ਨ ਨਹੀਂ ਕਰਾਈ ਹੋਈ ਤੇ ਜਦੋਂ ਅਸੀਂ ਫੜਦਾਂਗੇ ਸਾਨੂੰ ਪਤਾ ਲੱਗੇਗਾ ਇੱਥੇ ਕ੍ਰਿਮੀਨਲ ਬੰਦੇ ਰਹਿੰਦੇ ਨੇ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਸਟ੍ਰਿਕਟ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਉਸ ਬੰਦਿਆਂ ਨੂੰ ਪਨਾਹ ਕੌਣ ਸੋ ਜੀ ਮੈਂ ਹੁਣ ਡੀਏਜੀ ਬਠਿੰਡਾ ਰੇਂਜ ਤੋਂ ਟਰਾਂਸਫਰ ਹੋ ਕੇ ਆਇਆ ਇੱਥੇ ਇਹ ਇਸ ਇਲਾਕੇ ਨੂੰ ਮੈਂ ਬਹੁਤ ਹੀ ਚੰਗੀ ਤਰ੍ਹਾਂ ਜਾਣਨਾ ਰੋਪੜ ਰੇਂਜ ਦੇ ਵਿੱਚ ਦੋ ਜਿਲਿਆਂ ਦਾ ਮੈਂ ਐਸਐਸਪੀ ਰਿਆਂ ਫਤਗੜ ਸਾਹਿਬ ਤੇ ਮੋਹਾਲੀ ਦੇ ਵਿੱਚ ਇੱਥੇ ਜਿਵੇਂ ਕਿ ਭਾਈ ਸਾਹ ਨੂੰ ਦੱਸਿਆ ਹੈ ਕਿ ਮੋਹਾਲੀ 'ਚ ਮੈਂ ਉਦੋਂ ਡਿਸਟ੍ਰਿਕਟ ਨਹੀਂ ਸੀ ਬਣਿਆ ਉਦੋਂ ਐਸਪੀ ਵੀ ਰਿਆਂ ਉਦੋਂ ਪਹਿਲਾਂ ਡੀਐਸਪੀ ਸੀ ਇੱਥੇ ਸੋ ਲੋਕਾਂ ਦਾ ਬੜਾ ਪਿਆਰ ਮਰਿਆ ਲੋਕਾਂ ਨੇ ਬੜੀ ਇਨਫੋਰਮੇਸ਼ਨ ਦਿੱਤੀ ਸੋ ਜਿਹੜੇ ਹੁਣ ਸਾਡੀ ਟੀਮ ਹੈ ਇੱਥੇ ਸਾਡੇ ਐਸਐਸਪੀ ਦੀਪਕ ਪਾਰਖ ਜੀ ਬਹੁਤ ਹੀ ਮਿਹਨਤੀ ਅਫਸਰ ਨੇ ਬੜੀ ਹੀ ਮਿਹਨਤ ਨਾਲ ਜਿਹੜਾ ਕੰਮ ਕਰ ਰਹੇ ਨੇ ਇਹਨਾਂ ਦੀ ਟੀਮ ਵੀ ਬਹੁਤ ਮਿਹਨਤੀ ਹੈ ਡੀਆਈਜੀ ਦਾ ਤਾਂ ਕੰਮ ਹੁੰਦਾ ਹੈ ਉਪਰੋਂ ਨਾਲ ਸਪੋਰਟ ਕਰਨਾ ਆਪਣੇ ਅਫਸਰਾਂ ਨੂੰ ਮੋਟੀਵੇਟ ਕਰਨਾ ਹਲਾਸ਼ਰੀ ਦੇਣੀ ਆਪਣੀ ਫੋਰਸ ਨੂੰ ਹਲਾਸ਼ਰੀ ਦੇਣੀ ਸੋ ਜਿਹੜੀ ਟੀਮ ਇਹਨਾਂ ਦੀ ਬਹੁਤ ਹੀ ਵਧੀਆ ਤਰੀਕਾ ਨਾਲ ਕੰਮ ਕਰ ਰਹੀ ਹੈ ਜਿਵੇਂ ਕਿ ਮੇਰੇ ਧਿਆਨ ਦੇ ਵਿੱਚ ਸਵੇਰੇ ਦੀਪਕ ਹੋਰਾਂ ਨੇ ਲਿਆਂਦਾ ਅਸੀਂ ਮੀਟਿੰਗ ਕੀਤੀ ਸੀ ਵੀ ਮੁਹਾਲੀ ਦੇ ਵਿੱਚ ਉਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਬਹੁਤੇ ਸਾਡੇ ਇਕਨੋਮਿਕ ਅਫੈਂਸਸ ਵਿੰਗ ਦੇ ਜਿਹੜੇ ਹੈਗੇ ਨੇ ਕੇਸਸ ਉਹਨਾਂ ਲਈ ਪਾਸੇ ਵੀ ਅਸੀਂ ਪ੍ਰੋਪਰ ਜਿਹੜਾ ਧਿਆਨ ਦੇਵਾਂਗੇ ਖਾਸ ਤੌਰ ਤੇ ਜਿਹੜਾ ਪੈਟੀ ਕ੍ਰਾਈਮ ਤੇ ਜਿਹੜਾ ਸਟ੍ਰੀਟ ਕ੍ਰਾਈਮ ਜਿਹੜਾ ਹੈ ਹੈ ਤੇ ਉਹਦੇ ਵਾਲੇ ਪਾਸੇ ਵੀ ਹੋਰ ਅਸੀਂ ਨਾਲ ਮਿਹਨਤ ਕਰਾਂਗੇ ਤੇ ਜਿਵੇਂ ਕਿ ਟ੍ਰੈਫਿਕ ਰੂਲਸ ਦੀ ਵੀ ਸਵੇਰੇ ਸਾਡੀ ਡਿਸਕਸ਼ਨ ਹੋਈ ਕਿ ਟ੍ਰੈਫਿਕ ਰੂਲਸ ਦੀ ਉਲੰਘਣਾ ਬੜੀ ਹੋ ਰਹੀ ਹੈ ਇਹਨਾਂ ਨੇ ਬੜੀ ਵਧੀਆ ਮਹਿੰਮ ਚਲਾਈਏ ਕਿ ਡੇਲੀ ਤਕਰੀਬ 4-4 5-500 ਜਿਹੜਾ ਇਥੋਂ ਦਾ ਚਲਾਨ ਹੁੰਦਾ ਤੇ ਉਹਦੇ ਚ ਮੈਂ ਸਾਰੇ ਯੰਗਸਟਰ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਇਹ ਅਪੀਲ ਕਰਾਂਗਾ ਤੁਹਾਡੇ ਰਾਈ कि ਆਪਣੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਜਾਣਕਾਰੀ ਦੇਣ ਕਿਉਂਕਿ ਜੁਰਮਾਨਾ ਬਹੁਤ ਜ਼ਿਆਦਾ ਹੁੰਦਾ ਔਰ ਕਈ ਦਾ ਐਕਸੀਡੈਂਟ ਹੁੰਦੇ ਆ ਜਿਹੜੇ ਬੱਚੇ ਰੈਸ਼ ਡਾਈਵਿੰਗ ਕਰਦੇ ਨੇ ਵਿਦਆਊਟ ਹੈਲਮਟ ਜਿਹੜੇ ਜਾ ਰਹੇ ਨੇ ਤੇ ਉਹ ਜਾਨ ਨੂੰ ਖਤਰਾ ਹੁੰਦਾ ਤੇ ਨਵੇਂ ਕਾਨੂੰਨ ਦੇ ਅਕੋਰਡਿੰਗਲੀ ਜਿਹੜੀ ਇਹ ਇਹਦੇ ਵਿੱਚ ਜੁਰਮਾਨਾ ਜ਼ਿਆਦਾ ਹੈ ਤੇ ਪੇਰੈਂਟਸ ਨੂੰ ਚਾਹੀਦਾ ਪਹਿਲਾਂ ਹੀ ਬੱਚਿਆਂ ਆਪਣੇ ਨੂੰ ਸਮਝਾ ਕੇ ਰੱਖਣ ਜਿਵੇਂ ਕਿ ਮਾਨਯੋਗ ਡੀਜੀਪੀ ਸਾਹਿਬ ਨੇ ਅਧਿਕਾਰੀਆਂ ਕੀਤੀਆਂ ਨੇ ਸਾਰੀ ਪੰਜਾਬ ਪੁਲਿਸ ਨੂੰ ਇੱਕ ਸੰਪਰਕ ਮਹਿੰਮ ਬਣਾ ਕੇ ਰੱਖਣੀ ਹੈ ਸੰਪਰਕ ਮਹਿੰਮ ਚਲਾ ਕੇ ਰੱਖਣੀ ਹੈ ਸਾਡੀ ਇਸ ਰੇਂਜ ਦੇ ਵਿੱਚ ਵੀ ਚੱਲ ਰਹੀ ਹੈ ਸਾਡੇ ਸਾਰੇ ਹੀ ਅਫਸਰ ਪਬਲਿਕ ਨਾਲ ਟਾਈਮ ਟੂ ਟਾਈਮ ਜਿਹੜੀਆਂ ਮੀਟਿੰਗਸ ਕਰ ਰਹੇ ਨੇ ਉਹਦੇ ਵਿੱਚ ਪਬਲਿਕ ਦੀਆਂ ਅਸੀਂ ਤਕਲੀਫਾਂ ਸੁਣ ਰਹੇ ਹਾਂ ਵੀ ਤੁਸੀਂ ਆਪਣੇ ਸੁਜੈਸ਼ਨ ਦਿਓ ਤੁਹਾਡੀ ਤਕਲੀਫ ਕੀ ਹੈ ਉਹਨੂੰ ਜਿਹੜੀ ਪਹਿਲ ਦੇ ਆਧਾਰ ਤੇ ਮੀਟਿੰਗਾਂ ਕਰਕੇ ਨਾਲ ਹੱਲ ਕਰੀਏ ਇਹਦੇ ਚ ਅਸੀਂ ਨਾਲ ਸਿਵਲ ਪ੍ਰਸ਼ਾਸਨ ਦੇ ਅਫਸਰਾਂ ਨੂੰ ਵੀ ਲੈ ਰਹੇ ਆਂ ਮੀਡੀਆ ਨੂੰ ਵੀ ਨਾਲ ਲੈ ਰਹੇ ਆਂ ਅੱਗੇ ਤੋਂ ਵੀ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ ਇਸ ਤਰ੍ਹਾਂ ਕੰਟੀਨਿਊ ਰਹਿਣਗੀਆਂ ਮੈਂ ਵੀ ਹਰੇਕ ਜਿਹੜੇ ਦੇ ਵਿੱਚ ਜਾ ਕੇ ਮੀਟਿੰਗ ਕਰਾਂਗਾ ਅਗਲੀ ਗੱਲ ਆਪਾਂ ਕਰਾਂਗੇ ਡਰੱਗਸ ਬਾਰੇ ਡਰੱਗਸ ਨੂੰ ਕੰਟਰੋਲ ਕਰਨ ਲਈ ਆਪਾਂ ਸਾਰਿਆਂ ਨੂੰ ਬੜੀ ਮਿਹਨਤ ਕਰਨ ਦੀ ਲੋੜ ਹੈ ਪਬਲਿਕ ਨੂੰ ਔਰ ਖਾਸ ਤੌਰ ਤੇ ਮੈਂ ਜ਼ਰੂਰ ਇਹ ਗੱਲ ਕਹਾਂਗਾ ਕਿ ਪੇਰੈਂਟਸ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ ਹੈ ਆਪਣੇ ਬੱਚੇ ਨੂੰ ਡਰਗ ਤੋਂ ਬਚਾਉਣਾ। ਸੋ ਜਿਹੜੇ ਪੇਰੈਂਟਸ ਨਹੀਂ ਕਈਆਂ ਅਣਗੌਲਿਆ ਕਰ ਜਾਂਦੇ ਨੇ ਆਪਣੇ ਬੱਚੇ ਵੱਲ ਧਿਆਨ ਨਹੀਂ ਦਿੰਦੇ ਔਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਬੱਚਾ ਕਿੱਥੋਂ ਨਸ਼ਾ ਲੈ ਕੇ ਆਉਂਦਾ ਹੈ ਕਿਹੜੀ ਦੁਕਾਨ ਤੋਂ ਲੈ ਕੇ ਆਉਂਦਾ ਹੈ ਕਿਹੜੇ ਸਪਲਾਈਅਰ ਤੋਂ ਲੈ ਕੇ ਆਉਂਦਾ ਉਹਦੇ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ। ਸੋ ਮੈਂ ਤੁਹਾਡੇ ਰਹੀਂ ਪਬਲਿਕ ਨੂੰ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ ਦਾ ਪੂਰਾ ਖਿਆਲ ਦਿਓ ਤੇ ਜਿੱਥੇ ਵੀ ਕਿਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਏ ਕਿ ਫਲਾਣੀ ਫਲਾਣੀ ਥਾਂ ਤੋਂ ਨਸ਼ਾ ਲੈ ਕੇ ਆਉਂਦੇ ਨੇ ਤੇ ਅਸੀਂ ਉਹਨਾਂ ਦੇ ਖਿਲਾਫ ਉਹਨਾਂ ਸਮੱਗਲਰਾਂ ਦੇ ਖਿਲਾਫ ਸਾਨੂੰ ਇਨਫੋਰਮੇਸ਼ਨ ਦੇਣਾ ਅਸੀਂ ਸੀਕ੍ਰੀਟ ਉਹਨਾਂ ਦੇ ਨਾਮ ਰੱਖਾਂਗੇ ਤੇ ਤਰੰਤ ਜਿਹੜੇ ਐਕਸ਼ਨ ਲੈ ਕੇ ਉਹਨਾਂ ਨੂੰ ਅੱਗੇ ਅਸੀਂ ਭੇਜਾਂਗੇ ਸਾਡੀ ਪੁਲਿਸ ਨੇ ਪਹਿਲਾਂ ਵੀ ਬੜੀ ਰਕਬੀ ਕੀਤੀ ਏ ਮੋਹਾਲੀ ਪੁਲਿਸ ਨੇ ਤੇ ਹੋਰ ਵੀ ਅਸੀਂ ਨਾਲ ਜੜੀ ਮਿਹਨਤ ਕਰਾਂਗੇ ਇੱਕ ਜਿਵੇਂ ਸਰਪ੍ਰੀਖ ਸਾਹਿਬ ਨੇ ਮਹਿੰਮ ਚਲਾਈਏ ਇੱਥੇ ਕਿਰਾਏਦਾਰਾਂ ਬਾਰੇ ਤੇ ਸਰਵੰਟਸ ਦੀ ਵੈਰੀਫਿਕੇਸ਼ਨ ਦਾ ਮੈਂ ਉਹਦੇ ਵਿੱਚ ਹੀ ਨਾਲ ਐਡੀਸ਼ਨਲ ਕਰਾਂਗਾ ਕਿ ਕਿਰਾਏਦਾਰ ਜਿਹੜੇ ਵੀ ਰੱਖੇ ਜਾਂਦੇ ਨੇ ਉਹਨਾਂ ਦੀ ਬਕਾਇਦਾ ਪੁਲਿਸ ਤੋਂ ਵੈਰੀਫਿਕੇਸ਼ਨ ਕਰਾਉਣ ਜਿਹੜੇ ਸਰਵੰਟ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਕ੍ਰਿਮੀਨਲ ਬੰਦਾ ਰਹਿੰਦਾ ਔਰ ਉਹਨਾਂ ਨੇ ਪੁਲਿਸ ਤੋਂ ਵੈਰੀਫਿਕੇਸ਼ਨ ਨਹੀਂ ਕਰਾਈ ਹੋਈ ਤੇ ਜਦੋਂ ਅਸੀਂ ਫੜ ਲਾਂਗੇ ਸਾਨੂੰ ਪਤਾ ਲੱਗੇਗਾ ਇੱਥੇ ਕ੍ਰਿਮੀਨਲ ਬੰਦੇ ਰਹਿੰਦੇ ਨੇ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਸਟ੍ਰਿਕ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਉਸ ਬੰਦੇ ਨੂੰ ਪਨਾਹ ਕਿਉਂ ਦਿੱਤੀ ਹੋਈ ਸੋ ਮੈਂ ਸਾਰੀ ਰੋਪੜ ਰੇਂਜ ਦੇ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਪੁਲਿਸ ਤੁਹਾਡੀ ਹੈ ਤੁਹਾਡੀ ਦੋਸਤ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਜਿਵੇਂ ਪਹਿਲਾਂ ਸਾਨੂੰ ਸਹਿਯੋਗ ਦਿੰਦੇ ਰਹੇ ਨੇ اسی ਤਰੀਕੇ ਸਾਨੂੰ ਸਹਿਯੋਗ ਦਿਨ ਤਾਂ ਕਿ ਆਪਾਂ ਹਰੇਕ ਕ੍ਰਾਈਮ ਦੇ ਉੱਤੇ ਜਿਹੜਾ ਕੰਟਰੋਲ ਕਰੀਏ ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ ਪ੍ਰੈਸ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ ਤੇ ਮੈਂ ਤੁਹਾਨੂੰ ਵੀ ਨਾਲ ਅਪੀਲ ਕਰਾਂਗਾ ਕਿ ਜਿੱਥੇ ਤੁਹਾਨੂੰ ਕੋਈ ਮਾਰੇ ਅਨਸਰਾਂ ਬਾਰੇ ਜਾਂ ਡਰੱਗਸ ਬਾਰੇ ਹੋਰ ਵੀ ਕਿਸੇ ਤਰ੍ਹਾਂ ਦੇ ਕ੍ਰਾਈਮ ਬਾਰੇ ਜਿੱਥੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹ ਸੜਨਾ ਸਾਂਝੀ ਕਰੋ ਤਾਂ ਕਿ ਆਪਾਂ ਉਹਨਾਂ ਬੰਦਿਆਂ ਦੇ ਖਿਲਾਫ ਐਕਸ਼ਨ ਲਈਏ ਤੇ ਵਧੀਆ ਜਿਹੜੀ ਇਹ ਸੋਸਾਇਟੀ ਸਿਰਜੀਏ ਤੇ ਟ੍ਰੈਫਿਕ ਬਾਰੇ ਮੈਂ ਜ਼ਰੂਰ ਲੋਕਾਂ ਨੂੰ ਦੁਬਾਰਾ ਫੇਰੇ ਹੋਈ ਗੱਲ ਕਹਾਵਾਂਗੇ ਟ੍ਰੈਫਿਕ ਰੂਟਸ ਦੀ ਪਾਲਣਾ ਕਰੀਏ ਆਮ ਤੌਰ ਤੇ ਵੇਖਿਆ ਗਿਆ ਹੈ ਕਿ ਸਾਡੇ ਟ੍ਰੈਫਿਕ ਦੇ ਵਿੱਚ ਬਹੁਤ ਹੀ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ ਮੋਹਾਲੀ ਦੇ ਵਿੱਚ ਇੰਟਰਨੈਸ਼ਨਲ 에ਅਰਪੋਰਟ ਬੰਦ ਕਰਕੇ ਟ੍ਰੈਫਿਕ ਅਗਨਲ ਜਿਆਦੀ ਵਧੀ ਹੈ ਕ੍ਰਾਈ ਸਿਟੀ ਹੋਣ ਕਰਕੇ ਜਿਨੇ ਵੀ ਲੋਕ ਕੋਈ ਕਿਸੇ ਨੇ ਦਿੱਲੀ ਨੂੰ ਜਾਣਾ ਹਿਮਾਚਲ ਜਾਣਾ ਹੈ ਅੱਗੇ ਜੇਣ ਕੇ ਜਾਣਾ ਤੇ ਮੋਹਾਲੀ ਹੀ ਮੇਨ ਰੂਟ ਹੈਗੇ ਨੇ ਜਿੱਧਰ ਦੀ ਜਾ ਰਹੇ ਨੇ ਉਹ ਇਧਰਲੇ ਪਾਸੇ ਪੂਰਾ ਦਿਹਾੜਾ ਪ੍ਰੈਫਰੂਡਸ ਦੀ ਪਾਲਾਂ ਕਰੀਏ ਖਾਸ ਤੌਰ ਤੇ ਜਿਹੜੀ ਧੁੰਦ ਪੈ ਰਹੀ ਹੈ ਹੁਣ ਸਿਆਲਾਂ ਦੇ ਵਿੱਚ ਉਹਨਾਂ ਚ ਐਕਸੀਡੈਂਟ ਬਹੁਤ ਹੁੰਦੇ ਨੇ ਲੋਕ ਬੜਾ ਸੇਫਟੀ ਨਾਲ ਜਿਹੜੇ ਆਪਣੇ ਵਹੀਕਲ ਚਲਾਉਣ ਬਸ ਮੈਂ ਤਾਂ ਇਹੋ ਬੇਨਤੀ ਕਰਨੀ ਸੀ ਤੁਹਾਨੂੰ ਕਿ ਤੁਹਾਡੇ ਸਹਿਯੋਗ ਦੀ ਤੇ ਪਬਲਿਕ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈ ਸਾਡੇ ਤਿੰਨੋਂ ਹੀ ਐਸਐਸਪੀ ਬਹੁਤ ਮਿਹਨਤੀ ਅਫਸਰ ਨੇ ਬੜੀ ਵਧੀਆ ਇਹਨਾਂ ਨੇ ਮਹਿੰਮ ਚਲਾਈ ਏ ਇਸੇ ਤਰੀਕੇ ਹੀ ਅਸੀਂ ਇਹਨਾਂ ਨੂੰ ਕੰਟੀਨਿਊ ਰੱਖਾਂਗੇ ਥੈਂਕ ਯੂ ਹੋਰ ਕੋਈ ਦੱਸੋ ਵਈ ਪੁੱਛਣਾ ਹੈ ਟ੍ਰੈਫਿਕ ਪੁਲ ਦੀ ਬਹੁਤ ਘਾਟ ਹੈ ਮਹਾਰਾਜ ਅਸੀਂ ਸਵੇਰੇ ਹੀ ਡਿਸਕਸ ਕੀਤਾ ਜੀ ਸਾਡੇ ਪੀਸੀਆਰ ਦੇ ਵਿੱਚ ਸਾਡੇ ਕੋਲ ਵਿਕਲ ਹੈ ਨੇ ਬਟ ਮੈਨ ਪਾਵਰ ਦੀ ਥੋੜੀ ਜੀ ਸਾਡੇ ਕੋਲ ਸ਼ੋਰਟੇਜ ਹੈ ਉਹ ਮੈਂ ਮਨਜੋਗ ਡੀਜੀਪੀ ਸਾਹਿਬ ਨਾਲ ਵੀ ਅੱਜ ਡਿਸਕਸ ਕਰਕੇ ਆਇਆ ਤੇ ਡੀਜੀਪੀ ਸਾਹਿਬ ਨੇ ਵੀ ਛੋਟੀ ਦਿੱਤੀ ਹੋਈ ਹੈ ਕਿ ਅਸੀਂ ਤੁਹਾਨੂੰ ਬਹੁਤ ਹੀ ਜਲਦੀ ਹੋਰ ਫੋਰਸ ਜੜੀ ਦਵਾਂਗੇ ਇਸੇ ਤਰੀਕੇ ਹੀ ਸਾਨੂੰ ਡੀਜੀਪੀ ਸਾਹਿਬ ਨੇ ਮੋਹਾਲੀ ਡਿਸਟ੍ਰਿਕਟ ਨੂੰ ਖਾਸ ਤੌਰ ਤੇ ਅ ਤਕਰੀਬ 11 ਕਰੋੜ ਰੁਪਇਆ ਮੁਹੱਈਆ ਕਰਵਾਇਆ ਹੋਣੇ ਜਿਹੜੇ ਕਿ ਅਸੀਂ ਨਵੀਂ ਟੈਕਨੀਕ ਦੇ ਜਿਹੜੇ ਕੈਮਰੇ ਲਾ ਰਹੇ ਹਾਂ ਟਰੈਫਿਕ ਨੂੰ ਕੰਟਰੋਲ ਕਰਨ ਲਈ ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਕੈਮਰੇ ਆਂ ਹੀ ਚਲਾਨ ਹੋ ਜਾਂਦੇ ਨੇ ਜਿਹੜਾ Banda ওভার ਸਪੀਡ ਤੇ ਚੱਲਦਾ ਹੈ ਰੈਸ਼ ਡਰਾਈਵਿੰਗ ਉਹਦੇ ਬਾਰੇ ਪਤਾ ਚਲ ਜੇਗਾ ਉਹ ਸਾਡੇ ਸਾਰੇ ਹੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਬਹੁਤ ਹੀ ਜਲਦੀ ਅਸੀਂ ਉਹਨੂੰ ਕੰਪਲੀਟ ਕਰਾਂਗੇ ਤੇ ਚਾਲੂ ਹੋ ਜਾਣਗੇ ਉਹਦੇ ਚ ਮਨਯੋਗ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਉਹ ਆ ਕੇ ਇਸ ਜਿਹੜੀ ਸਾਡੀ ਇਹਦਾ ਉਦਘਾਟਨ ਕਰਵਾ ਦੇ। ਬਹੁਤ ਸਰ ਅੱਜ ਵੀ ਇੱਕ ਵੱਡੀ ਸਫਲਤਾ ਮਾਹੌਲੀ ਪੁਲਿਸ ਨੂੰ ਮਿਲੀ ਦੋ ਗੈਂਗਸਟਰ ਫੜੇ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਕੋਆਰਡੀਨੇਸ਼ਨ ਕਿਉਂਕਿ ਪਿਛਲੇ ਲਗਾਤਾਰ ਸਰਤੇ ਟਾਈਮ ਦੇ ਵਿੱਚ ਕਈ ਵੱਡੇ ਗੈਂਗਸਟਰ ਅੱਜ ਵੀ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੂਜੇ ਸਟੇਟ ਦੇ ਨਾਲ ਕਿਉਂਕਿ ਟ੍ਰਾਈ ਸਿਟੀ ਦਾ ਪਾਰਟ ਹੈ ਹਰਿਆਣਾ ਚੰਡੀਗੜ੍ਹ ਹਿਮਾਚਲ ਆਪਣੇ ਜ਼ਿਲ੍ਹੇ ਦਾ ਜਿਹੜਾ ਪਾਰਟ ਹੈ ਉਹਨਾਂ ਨਾਲ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ ਕਿਉਂਕਿ ਬਾਹਰ ਤੋਂ ਆ ਕੇ ਜਿਹੜੇ ਇੱਥੇ ਆ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਮਤਲਬ ਕਿ ਸਫਲਤਾ ਕਾਫੀ ਮਿਲੀ ਹੈ ਲੇਕਿਨ ਕੋਆਰਡੀਨੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਸੀਂ ਦੇਖੋ ਜੀ ਅਸੀਂ ਟਾਈਮ ਟੂ ਟਾਈਮ ਜਿਹੜੀਆਂ ਮੀਟਿੰਗਸ ਪਹਿਲੇ ਵੀ ਹੁੰਦੀਆਂ ਰਹੀਆਂ ਨੇ ਹੁਣ ਵੀ ਅੱਗੇ ਅਸੀਂ ਕੰਟੀਨਿਊਸਲੀ ਕਰਦੇ ਰਵਾਂਗੇ ਖਾਸ ਤੌਰ ਤੇ ਯੂਪੀ ਵਾਲਿਆਂ ਨਾਲ ਪੰਚਕੋਲੇ ਨਾਲ ਪੁਰਬੀ ਜਿਹੜੇ ਨਿਵ ਡਿਸਟ੍ਰਿਕਟ ਹੈ ਨੇ ਖਾਸ ਤੌਰ ਤੇ ਅੰਮ੍ਰਾਲਾ ਉਹਨਾਂ ਨਾਲ ਵੀ ਜਿਹੜਾ ਸਾਡਾ ਮੀਟਿੰਗ ਕੰਟੀਨਿਊ ਪਹਿਲਾਂ ਹੁੰਦੀਆਂ ਰਹੀਆਂ ਨੇ ਹੁਣ ਵੀ ਅਸੀਂ ਕਰਾਂਗੇ ਜਿਹੜਾ ਕ੍ਰਾਈਮ ਪੇਸ਼ੇ ਦੇ ਬੰਦੇ ਹੈਗੇ ਨੇ ਉਹ ਅਸੀਂ ਆਪਸ ਦੇ ਵਿੱਚ ਹੀ ਸ਼ੇਅਰ ਵੀ ਕਰਦੇ ਆਂ ਤੇ ਸਾਡੇ ਪਰਚਾ 12 ਹੁੰਦਾ ਹੈ ਕਿ ਜਦੋਂ ਪਰਚਾ ਕੇਸ ਰਜਿਸਟਰ ਹੋ ਜਾਂਦਾ ਹੈ ਤੋ ਅਸੀਂ ਉਹਨਾਂ ਦੇ ਸਬੰਧਤ ਏਰੀਆ ਨੂੰ ਭੇਜ ਦਿੰਦੇ ਆਂ ਚਾਹੇ ਕਿਸੇ ਵੀ ਸਟੇਟ ਦਾ ਹੋਵੇ ਤਾਂ ਕਿ ਉਹਨਾਂ ਦੇ ਰਿਕਾਰਡ ਦੀ ਜੜੀ ਪੂਰਤੀ ਹੋਵੇ ਤੇ ਉਹਦੇ ਵਿੱਚ ਇਹ ਪਰਚਾ 12 ਮੀਨ ਕੇ ਸਾਡਾ ਰਜਿਸਟਰ ਨੰਬਰ 12 ਹੈ ਉਹਦੇ ਚ ਅਸੀਂ ਰਾਈਟਿੰਗ ਦੇ ਵਿੱਚ ਲਿਖ ਕੇ ਭੇਜਨੇ ਹੁੰਦੇ ਆ ਵੀ ਇਹ ਬੰਦੇ ਨੇ ਫਲਾਣੀ ਫਲਾਣੀ ਥਾਂ ਤੇ ਜਿਹੜਾ ਕ੍ਰਾਈਮ ਕੀਤਾ ਉਹਨਾਂ ਦੇ ਰਿਕਾਰਡ ਦੀ ਵੀ ਪੂਰਤੀ ਹੋਵੇ ਤੇ ਉਹਨਾਂ ਦੇ ਉੱਤੇ ਵੀ ਉਹ ਨਿਗ੍ਹਾ ਜਿਹੜੀ ਉਹ ਦੂਜੀਆਂ ਸਟੇਟਸ ਦੂਜੇ ਡਿਸਟ੍ਰਿਕਟ ਜਿਹੜੇ ਨੇ ਦੂਜੇ ਪੁਲਿਸ ਸਟੇਸ਼ਨ ਨੇ ਉਹ ਜਿਹੜੀ ਨਲ ਨਿਗਰਾਨੀ ਰੱਖਣ ਇਸੇ ਤਰੀਕੇ ਜਿਹੜੀ ਹੁਣ ਮੀਟਿੰਗਸ ਨੇ ਮੈਂ ਵੀ ਚੰਡੀਗੜ੍ਹ ਦੇ ਅਫਸਰਾਂ ਨਾਲ ਮਿਲਾਂਗਾ ਐਸਐਸਪੀ ਸਾਹਿਬ ਤਾਂ ਅੜੜੀ ਪਹਿਲਾਂ ਮਿਲਦੇ ਹੀ ਨੇ ਇਏ ਅਸੀਂ ਜੁਵੈਂਟਲੀ ਮੀਟਿੰਗ ਵੀ ਨਾ ਰੱਖਾਂਗੇ ਆਫਸ ਦੇ ਵਿੱਚ ਕੋਆਰਡੀਨੇਸ਼ਨ ਬਣਾਉਣ ਲਈ ਤੇ ਟਰਾਈ ਸਿਡੀ ਟਰਾਈ ਸਿਡੀ ਦੇ ਵਿੱਚ ਜਿਹੜੀਆਂ ਮੀਟਿੰਗਾਂ ਦਾ ਸلسਲਾ ਇਸ ਤਰ੍ਹਾਂ ਹੀ ਜਿਹੜਾ ਕੰਟੀਨਿਊ ਚੱਲਦਾ ਰਹੇ ਆਰਡਬਲ ਨਾ ਜਿਹੜੀ ਮੀਟਿੰਗ ਦਾ ਸلسਲਾ ਸ਼ੁਰੂ ਕੀਤਾ ਸੀਗਾ ਤੁਹਾਡੇ ਟਾਈਮ ਜਦ ਤੁਸੀਂ ਐਸਐਸਪੀ ਸੀਗੇ ਉਹਦੇ ਵੀ ਸਾਰ ਕੀਤਾ ਸੀਗਾ ਸੇਮ ਪ੍ਰੋਸੀਜਰ ਫਰਖ ਸਾਹਿਬ ਨੇ ਵੀ ਸ਼ੁਰੂ ਕੀਤਾ ਵਾ ਉਸ ਨੂੰ ਕਿਵੇਂ ਇੱਕੀ ਲੇਕੀਆ ਪਰਖ ਸਾਹਿਬ ਨੇ ਜਿਹੜਾ ਮੀਟਿੰਗਾਂ ਦਾ ਸلسਲਾ ਸ਼ੁਰੂ ਕੀਤਾ ਜੀ ਇਸ ਸੰਪਰਕ ਮਹਮ ਦੇ ਵਿੱਚ ਮਾਣਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਸਾਨੂੰ ਬੜੀ ਸਫਲਤਾ ਮਿਲੀ ਜਾਂਦੇ ਤੇ ਅਸੀਂ ਮੈਂ ਉਹ ਬਠਿੰਡੇ ਰੇਂਜ ਵਿੱਚ ਵੀ ਉੱਥੇ ਆਪ ਵੀ ਕਰਦਾ ਰਿਆਂ ਮੀਟਿੰਗਸ ਸਾਡੇ ਐਸਐਸਪੀ ਸਾਡੇ ਸਾਰੇ ਅਫਸਰ ਸੇਵਾ ਨਾ ਕਰਦੇ ਰਹੇ ਨੇ ਇਹਦੇ ਜੋ ਲੋਕਾਂ ਨੂੰ ਇੱਕ ਮੌਕਾ ਮਿਲਦਾ ਖੁੱਲ ਕੇ ਗੱਲ ਕਰਨ ਦਾ ਜਿਹੜੀ ਕੋਈ ਤਕਲੀਫ ਜਿਹੜੀ ਹੁੰਦੀ ਹੈ ਕਈ ਵਾਰ ਸਾਡੇ ਤੱਕ ਕੁੰਵੇ ਨਹੀਂ ਹੁੰਦੀ ਤੇ ਜਦੋਂ ਸਾਡੇ ਅਫਸਰ ਜਾਂਦੇ ਨੇ ਮੌਕੇ ਤੇ ਡੀਐਸਪੀ ਪਦਰ ਦਾ ਐਸਪੀ ਪਦਰ ਦਾ ਐਸਐਸਪੀ ਚਲੇ ਗਏ ਮੈਂ ਚਲਾ ਗਿਆ ਤਾਂ ਲੋਕ ਖੁੱਲ ਕੇ ਜਿਹੜੀ ਆਪਣੇ ਵਿਚਾਰ ਦੱਸ ਸਕਦੇ ਆ ਨਾਲ ਸਾਨੂੰ ਸੁਜੈਸ਼ਨ ਦਿੰਦੇ ਆ ਇਸ ਐਸ ਏਰੀਏ ਦੇ ਵਿੱਚ ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੀ ਪੈਟਰੋਲਿੰਗ ਹੋਣੀ ਚਾਹੀਦੀ ਏ ਇਸ ਤਰ੍ਹਾਂ ਕ੍ਰਾਈਮ ਨੂੰ ਕੰਟਰੋਲ ਕਰਨਾ ਤੇ ਅਲੱਗ-ਅਲੱਗ ਸੁਜੈਸ਼ਨਸ ਦਿੰਦੇ ਨੇ ਕਈ ਲੋਕ ਤਾਂ ਸਾਡੇ ਨਾਲ ਸੀਕ੍ਰੇਟਲੀ ਵੀ ਗੱਲਾਂ ਕਰਦੇ ਆ ਜਿਨ੍ਹਾਂ ਨੂੰ ਅਸੀਂ ਸੀਕ੍ਰੇਟ ਰੱਖਨੇ ਆ ਖਾਸ ਤੌਰ ਤੇ ਆਪਣੇ ਡਰਾਫਟ ਬਾਰੇ ਵੀ ਬੜੀਆਂ ਇਨਫਰਮੇਸ਼ਨ ਸਾਨੂੰ ਮਿਲਦੀ ਜਾਂਦੇ ਖੁਦ ਸੋਚੀ ਤੁਸੀਂ ਅਪੀਲ ਕਰ ਦਿਓ ਲਾਸਟ ਮੇਰੀ ਅਪੀਲ ਤਾਂ ਇਹੋ ਹੀ ਆ ਪਬਲਿਕ ਨੂੰ ਅਸੀਂ ਤੁਹਾਡੇ ਆ ਤੁਸੀਂ ਸਾਡੇ ਪੁਲਿਸ ਦੀ ਮਦਦ ਕਰੋ ਪੁਲਿਸ ਤੁਹਾਡੀ ਮਦਦ ਕਰੇਗੀ ਤੁਹਾਡੇ ਦੋਸਤਾਂ ਅੱਗੇ ਆ ਕੇ ਇਨਫਾਰਮੇਸ਼ਨ ਦਿਓ ਆਪਾਂ ਮਾੜੇ ਆਨਸਰਾਂ ਦੇ ਪੂਰਾ ਜਿਹੜਾ ਸਿਕੰਜਾ ਕੱਸ ਸਕੀਏ ਤੇ ਤੁਹਾਡੇ ਸਹਿਯੋਗ ਦੀ ਸਾਨੂੰ ਸਭ ਤੋਂ ਵੱਧ ਜ਼ਰੂਰਤ ਹੈ ਜਣੀ ਖੁਜੀ ਅੱਜ ਅਸੀਂ ਪਹਿਲਾਂ ਇੱਥੇ ਡਿਸਕਸ ਕੀਤਾ ਕਿ ਸਾਡੇ ਡਿਸਟ੍ਰਿਕਟ ਦੀ ਸੈਂਕਸ਼ਨ ਪੋਸਟ ਕਿੰਨੀ ਹੈ ਤੇ ਸਾਡੀਆਂ ਅਟੈਚਮੈਂਟਸ ਕਿੰਨੀਆਂ ਨੇ ਬਾਹਰ ਸਾਨੂੰ ਲਾਂਡ ਆਰਡਰ ਤੋਂ ਕਿੰਨੀ ਪੋਰਸਟ ਮਿਲੀ ਹੋਈ ਹੈ ਇਹਨੂੰ ਚਲਾਉਣ ਲਈ ਇਸ ਤੋਂ ਸਬੰਧ ਮੈਂ ਅੱਜ ਮਨਜੋਗ ਡਿਜੀਟੀ ਸਾਨੂੰ ਹੋਰ ਰਿਕੁਐਸਟ ਕਰਕੇ ਆਇਆ ਸਾਡੀ 200 ਪੋਸਟ ਜਿਹੜੀ ਉਹ ਸੈਂਕਸ਼ਨ ਹੋਰ ਹੋ ਰਹੀ ਹੈ ਇਸ ਮੁਹਾਲੀ ਡਿਸਟ੍ਰਿਕਟ ਦੀ ਪਰ ਉਹਨਾਂ ਨੇ ਨਾਲ ਇਹ ਵੀ ਛੋਟੀ ਦਿੱਤੀ ਕਿ ਇਸ ਤੋਂ ਸਬੰਧ ਤੁਹਾਨੂੰ ਅਸੀਂ ਹੋਰ ਵੀ ਫੋਰਸ ਦੇਵਾਂਗੇ ਆਲਰੇਡੀ ਪਹਿਲਾਂ ਡਿਮਾਂਡ ਜਿਹੜੀ ਐਸਐਸਪੀ ਸਾਹਿਬ ਨੇ ਭੇਜੀ ਹੋਈ ਹੈ